ਸਤਿ ਸ੍ਰੀ ਅਕਾਲ ਜੀ। ਆਪਣੇ ਲਵੇ ਆ ਜਿਹੜੀਆਂ ਸ਼ੈੱਡ ਦੀਆਂ ਕੈਂਚੀਆਂ ਤਿਆਰ ਕਰੀਆਂ ਸੀ, ਉਹ ਰੰਗ ਕਰਨ ਵਾਸਤੇ ਆਇਆ ਮਰਦਾਨਾ ਪੇਂਟਰ। ਨਾਲ ਨਾਲ ਪੇਂਟ ਪੇਂਟਿੰਗ ਦਾ ਵੀ ਕੰਮ ਕਰਦਾ। ਦੇਖੋ ਜੀ, ਉਹਦਾ ਨੰਬਰ ਵੀ ਤੁਹਾਨੂੰ ਸਕਰੀਨ ਤੇ ਪਾਵਾਂਗੇ, ਜੇ ਕਿਸੇ ਵੀਰ ਭਾਈ ਨੇ ਕੋਈ ਰੰਗ ਦਾ ਕੰਮ ਕਰਾਉਣਾ ਹੋਵੇ ਤਾਂ ਵੀ। ਤੇ ਨਾਲ ਨਾਲ ਭਾਈ ਮਰਦਾਨਾ ਸਾਡਾ ਗਾਉਣ ਦਾ ਵੀ ਸ਼ੌਂਕ ਰੱਖਦਾ, ਉਹਦਾ ਗਾਣਾ ਤੁਹਾਨੂੰ ਸੁਣਾਉਣੇ ਆ, ਪੁੱਛਦੇ ਆ ਉਹਨੂੰ। ਕੀ ਹਾਲ ਆ ਬਈ ਮਰਦਾਨੇ?
ਵਧੀਆ ਬਾਈ ਜੀ, ਵਧੀਆ।
ਤੇ ਦਰਸ਼ਕਾਂ ਨੂੰ ਕੋਈ ਗਾਣਾ ਸੁਣਾਏਗਾ ਅੱਜ?
ਹਾਂਜੀ, ਜ਼ਰੂਰ ਸੁਣਾਵਾਂਗੇ।
ਕਿਹੜਾ ਗਾਣਾ ਸੁਣਾਏਗਾ?
ਸਰਦੂਲ ਸਿਕੰਦਰ ਦਾ।
ਹਾਂ।
ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ, ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ, ਨੀ ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ। ਹੋ ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਨੀ ਐਵੇਂ ਮੋਤੀਆਂ ਦੇ ਚੋਗ ਚਗਾ ਕੇ। ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ, ਨੀ ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ। ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ, ਨੀ ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ।
ਇਹ ਭਾਈ ਦਾ ਗਾਣਾ ਕਰ ਦਿਓ ਸ਼ੇਅਰ, ਕਮੈਂਟ ਕਰਿਓ, ਸਪੋਰਟ ਕਰੋ। ਗਾਣਾ ਇਹਨੂੰ ਹੋਰ ਵੀ ਇਹਦਾ ਗਾਣਾ ਫੇਰ ਪਾਵਾਂਗੇ। ਇਹਨੂੰ ਵਧੀਆ ਗਾਣੇ ਨੂੰ ਪਿਆਰ ਕਰੋ। ਧੰਨਵਾਦ।